ਵੋਟ ਨਾ ਪਾਣਾ, ਵੋਟ ਪਾਣ, ਜੇ ਸੰਵਿਧਾਨ ਮੈਨੂੰ ਵੋਟ ਪਾਉਣ ਲਈ ਰਾਈਟ ਦਿੰਦਾ ਤੇ ਬਾਈਕਾਟ ਕਰਨ ਦੇ ਲਈ ਵੀ ਭਾਰਤੀ ਸੰਵਿਧਾਨ ਦਾ ਅਨੁਛੇਦ ਤਿੰਨ ਸੌ ਉਨੱਤੀ ਤੇ ਤਿੰਨ ਸੌ ਚੌਵੀ ਮੈਨੂੰ ਰਾਈਟ ਦਿੰਦਾ ਕਿ ਜੇ ਮੈਨੂੰ ਕੋਈ ਕੈਂਡੀਡੇਟ ਪਸੰਦ ਨਹੀਂ, ਜੇ ਕਿਸੇ ਦਾ ਕੰਮ ਪਸੰਦ ਨਹੀਂ, ਤੇ ਮੈਂ ਆਪਣੀ ਵੋਟਾਂ ਦਾ ਬਾਈਕਾਟ ਕਰ ਸਕਦਾ। ਇਹ ਭਾਰਤੀ ਸਾਡਾ ਹੱਕ, ਤੇ ਭਾਰਤੀ ਸੰਵਿਧਾਨ ਸਾਨੂੰ ਹੱਕ ਦਿੰਦਾ। ਜਦੋਂ ਸਾਡੇ ਕੰਮ ਹੀ ਨਹੀਂ ਹੋਏ, ਅਸੀਂ ਤਾਂ ਫਿਰ ਆਉਣ ਵਾਲੇ ਸਮੇਂ 'ਚ ਸਾਡਾ ਸੰਘਰਸ਼ ਇਹ ਹੋਏਗਾ ਕਿ ਅਸੀਂ ਤੁਹਾਨੂੰ ਵੋਟ ਕਾਰਡ ਵੀ ਜਮ੍ਹਾਂ ਕਰਾਉਣ ਆ ਜਾਵਾਂਗੇ ਜੇ ਤੁਸੀਂ ਇਸ ਗੁੰਡਾਗਰਦੀ ਤੇ ਆਏ।
ਹਾਂਜੀ ਸਤਨਾਮ ਜੀ, ਕੀ ਪ੍ਰੋਬਲਮ ਇੱਥੇ ਦੀ ਦੱਸੋ ਤੁਸੀਂ ਜਰਾ।
ਪ੍ਰੋਬਲਮ ਆ ਤਾਂ ਜੀ ਇੱਕ ਹੋਵੇ ਤਾਂ ਮੈਂ ਦੱਸਾਂ, ਇੰਨੇ ਕੁ ਮਤਲਬ ਸਰਕਾਰ ਅਣਜਾਣ ਹੋਈ ਪਈ ਹੈ। ਸਰਕਾਰੀ ਗੁੰਡਾਗਰਦੀ ਤੇ ਅੱਜ ਆ ਗਈ ਸਰਕਾਰ। ਸੌ ਡੇਢ ਸੌ ਫੋਰਸ ਲਿਆ ਕੇ ਇੱਥੇ ਧੱਕੇ ਨਾਲ ਵੋਟਾਂ ਪਵਾ ਕੇ ਗਏ ਆ। ਬੂਥ ਕੈਪਚਰ ਕਰਨ ਵਾਲੀ ਗੱਲ ਹੋਈ, ਬੰਦਿਆਂ ਨੂੰ ਧਮਕਾ ਕੇ ਗਏ ਆ, ਸਾਡੀ ਪੰਚਾਇਤ ਨੂੰ ਧਮਕਾ ਕੇ ਗਏ ਆ। ਕਿ ਜਮਹੂਰੀਅਤ ਦੇ ਆਧਾਰ ਤੇ ਸਾਡਾ ਹੱਕ ਨਹੀਂ ਹੈਗਾ ਅਸੀਂ ਆਪਣੇ ਲੋਕਾਂ ਨੂੰ ਸਮਝਾ ਸਕੀਏ, ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰ ਸਕੀਏ? ਸਰਕਾਰ ਜਾਣ ਬੁੱਝ ਕੇ ਫੋਰਸ ਦੇ ਦਮ ਤੇ ਡਰਾ ਕੇ ਗਈ ਹੈ ਲੋਕਾਂ ਨੂੰ ਬੂਥ ਦੇ ਉੱਪਰ ਆ ਕੇ ਵੀ ਤੁਹਾਡੇ ਤੇ ਪਰਚੇ ਦੇਵਾਂਗੇ, ਤੁਹਾਨੂੰ ਪਰੇਸ਼ਾਨ ਕਰਾਂਗੇ। ਅਸੀਂ ਮੰਗਾਂ ਕਿਹੜੀਆਂ ਮੰਗ ਰਹੇ ਹਾਂ? ਅਸੀਂ ਕਹਿੰਦੇ ਹਾਂ ਮੋਬਾਈਲ ਟਾਵਰ ਲਾ ਦਿਓ। ਅਸੀਂ ਕਹਿੰਦੇ ਹਾਂ ਸਾਡਾ ਸਕੂਲ ਦੋ ਹਜ਼ਾਰ ਵੀਹ ਤੋਂ ਬਾਰ੍ਹਵੀਂ ਦਾ ਅਪਗ੍ਰੇਡ ਹੋਇਆ ਪਿਆ, ਸਾਡੇ ਸਕੂਲ ਨੂੰ ਤੁਸੀਂ ਸਟਾਫ ਭੇਜੋ, ਸਾਡੇ ਇੱਥੇ ਬੱਚੇ, ਸਾਡੀਆਂ ਧੀਆਂ ਇੱਥੇ ਪੜ੍ਹਨ। ਚਾਲੀ ਪਰਿਵਾਰ ਬਰਬਾਦ ਹੁੰਦੇ ਜੇ ਇੱਕ ਧੀ ਨਾ ਪੜ੍ਹ ਪਾਵੇ। ਇੱਥੇ ਪਰਿਵਾਰ ਦੇ ਵਿੱਚ ਬੱਚੀ ਨੂੰ ਸਕੂਲ ਤੋਂ ਬਾਹਰ ਭੇਜਣਾ ਪਊਗਾ, ਪਿੰਡ ਤੋਂ ਬਾਹਰ। ਜਦੋਂ ਬੱਚੀਆਂ ਪੜ੍ਹਨ ਲਈ ਪਿੰਡ ਤੋਂ ਬਾਹਰ ਜਾਂਦੀਆਂ ਨੇ, ਲੋਕ ਮੈਲੀਆਂ ਨਜ਼ਰਾਂ ਧਰਦੇ ਨੇ ਸਾਡੀਆਂ ਧੀਆਂ ਭੈਣਾਂ ਤੇ। ਬਾਰਾਂ ਪੰਦਰਾਂ ਕਿਲੋਮੀਟਰ ਦੂਰ ਬੱਚੀਆਂ ਨੂੰ ਜਾਣਾ ਪੈਂਦਾ। ਜਿਹੜੇ ਮਾਪਿਓ ਆਪਣੀਆਂ ਬੱਚੀਆਂ ਨੂੰ ਨਹੀਂ ਪੜ੍ਹਾ ਸਕਦੇ ਬਾਹਰ ਭੇਜ ਕੇ, ਉਹ ਆਪਣੀਆਂ ਬੱਚੀਆਂ ਨੂੰ ਘਰੇ ਰੱਖ ਲੈਂਦੇ ਆ, ਕੁੜੀਆਂ ਅਨਪੜ੍ਹ ਰਹਿ ਜਾਂਦੀਆਂ ਨੇ। ਉਸ ਤੋਂ ਇਲਾਵਾ ਤੁਸੀਂ ਦੇਖੋ, ਕੋਈ ਵੀ ਬਿਮਾਰ ਹੋਵੇ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆ ਜਾਵੇ, ਕੋਈ ਬੰਦਾ ਲੰਘ ਸਕਦਾ ਇਸ ਰਸਤੇ ਤੇ ਜਦੋਂ ਨਦੀਆਂ ਆਈਆਂ ਹੁੰਦੀਆਂ? ਤੁਸੀਂ ਸਾਰੇ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਆਏ ਹੋ, ਤੁਸੀਂ ਦੇਖਿਆ ਹੀ ਆ ਹਾਲਾਤ, ਕਿੰਨੇ ਮਾੜੇ ਹਾਲਾਤ ਹੁੰਦੇ ਆ। ਅੱਜ ਬੇਸ਼ੱਕ ਤੁਸੀਂ ਦੇਖੋ ਨਦੀਆਂ ਸੁੱਕੀਆਂ ਨੇ, ਉਹਦੇ ਵਿੱਚੋਂ ਵੀ ਲੰਘਣਾ ਕਿੰਨਾ ਔਖਾ ਹੋਇਆ ਪਿਆ। ਦੋ ਹਜ਼ਾਰ ਵੀਹ ਦੇ ਵਿੱਚ ਵੀਹ ਦਸੰਬਰ ਦੋ ਹਜ਼ਾਰ ਵੀਹ ਨੂੰ ਨਾਲੇ ਸ਼ਿਲਾਨਿਆਸ ਲੱਗਿਆ ਹੋਇਆ, ਇਸ ਰੋਡ ਦਾ ਉਦਘਾਟਨ ਹੋਇਆ ਸੀ। ਦੋ ਲੱਖ ਦੋ ਕਰੋੜ ਛੱਤੀ ਲੱਖ ਰੁਪਇਆ ਮਨਜ਼ੂਰ ਹੋਇਆ ਸੀ ਸੜਕ ਤੇ ਲੁੱਕ ਪਾਉਣ ਦਾ, ਰੀਕਾਰਪੇਟਿੰਗ ਦਾ। ਅੱਜ ਤੱਕ ਉਹ ਕੰਮ ਸਿਰੇ ਨਹੀਂ ਚੜਿਆ। ਪੰਜਾਹ ਪਰਸੈਂਟ ਕੰਮ ਕਰਕੇ ਠੇਕੇਦਾਰ ਭੱਜ ਗਿਆ। ਕੀ ਇਹਨਾਂ ਕੋਲ ਨੰਬਰ ਨਹੀਂ ਹੈਗੇ ਉਹਨਾਂ ਦੇ? ਕੀ ਇਹਨਾਂ ਕੋਲ ਉਹ ਸਿਸਟਮ ਨਹੀਂ ਹੈਗਾ ਵੀ ਉਹਨਾਂ ਤੇ ਪ੍ਰੈਸ਼ਰ ਪਾ ਕੇ ਕੰਮ ਕਰਾਇਆ ਜਾ ਸਕੇ? ਜਾਣ ਬੁੱਝ ਕੇ ਸਰਕਾਰਾਂ ਗੁੰਮਰਾਹ ਕਰਦੀਆਂ ਨੇ। ਸਰਕਾਰਾਂ ਚਾਹੁੰਦੀਆਂ ਨੇ ਕਿ ਲੋਕ ਮਸਲੇ ਹੱਲ ਨਾ ਹੋਣ, ਇਹ ਲੋਕ ਇੱਥੋਂ ਆਪਣੀਆਂ ਜ਼ਮੀਨਾਂ ਵੇਚ ਕੇ ਇੱਥੋਂ ਪਲਾਇਨ ਕਰ ਜਾਣ, ਇੱਥੇ ਵੱਡੇ ਵੱਡੇ ਫਾਰਮ ਹਾਊਸ ਬਣ ਜਾਣ, ਇਹ ਜਿਹੜੀ ਹੈ ਇੱਥੇ ਇਹਨਾਂ ਦੇ ਲਈ ਟੂਰਿਸਟ ਹੱਬ ਬਣ ਜੇ। ਇਸ ਕਰਕੇ ਸਾਡੀ ਸਰਕਾਰ ਨੂੰ ਪੂਰਜੋਰ ਮੰਗ ਹੈ ਕਿ ਸਾਡੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ। ਸੱਤਰ ਸਾਲਾਂ ਤੋਂ ਅਸੀਂ ਤੁਹਾਨੂੰ ਵੋਟਾਂ ਪਾਉਂਦੇ ਆ ਰਹੇ ਹਾਂ। ਇੱਕ ਸਾਲ ਅਸੀਂ ਵੋਟਾਂ ਰੋਕ ਲਈਆਂ, ਤੁਸੀਂ ਗੁੰਡਾਗਰਦੀ ਤੇ ਆ ਗਏ, ਤੁਸੀਂ ਧੱਕੇਸ਼ਾਹੀ ਤੇ ਆ ਗਏ, ਤੁਸੀਂ ਲਿਆ ਕੇ ਫੋਰਸ ਦੇ ਨਾਲ ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ ਡਰਾਉਂਦੇ ਹੋ, ਧਮਕੀਆਂ ਦਿੰਦੇ ਹੋ। ਇਹ ਕੋਈ ਮੋਟਰਸਾਈਕਲ ਲੈ ਕੇ ਜ਼ਬਰਦਸਤੀ ਬੱਚਿਆਂ ਦੇ ਚੱਕ ਕੇ, ਕੀ ਗੱਲ, ਅਸੀਂ ਆਪਣੇ ਪਿੰਡ 'ਚ ਮੋਟਰਸਾਈਕਲ ਤੇ ਵੀ ਨਹੀਂ ਘੁੰਮ ਸਕਦੇ ਆਪਣੇ ਦੇ? ਵੋਟ ਨਾ ਪਾਣਾ, ਵੋਟ ਪਾਣ, ਜੇ ਸੰਵਿਧਾਨ ਮੈਨੂੰ ਵੋਟ ਪਾਉਣ ਲਈ ਰਾਈਟ ਦਿੰਦਾ ਤੇ ਬਾਈਕਾਟ ਕਰਨ ਦੇ ਲਈ ਵੀ ਭਾਰਤੀ ਸੰਵਿਧਾਨ ਦਾ ਅਨੁਛੇਦ ਤਿੰਨ ਸੌ ਉਨੱਤੀ ਤੇ ਤਿੰਨ ਸੌ ਚੌਵੀ ਮੈਨੂੰ ਰਾਈਟ ਦਿੰਦਾ ਕਿ ਜੇ ਮੈਨੂੰ ਕੋਈ ਕੈਂਡੀਡੇਟ ਪਸੰਦ ਨਹੀਂ, ਜੇ ਕਿਸੇ ਦਾ ਕੰਮ ਪਸੰਦ ਨਹੀਂ, ਤੇ ਮੈਂ ਆਪਣੀ ਵੋਟਾਂ ਦਾ ਬਾਈਕਾਟ ਕਰ ਸਕਦਾ। ਇਹ ਭਾਰਤੀ ਸੰਵਿਧਾਨ ਸਾਨੂੰ ਹੱਕ ਦਿੰਦਾ। ਜਦੋਂ ਸਾਡੇ ਕੰਮ ਹੀ ਨਹੀਂ ਹੋਏ, ਅਸੀਂ ਤਾਂ ਫਿਰ ਆਉਣ ਵਾਲੇ ਸਮੇਂ 'ਚ ਸਾਡਾ ਸੰਘਰਸ਼ ਇਹ ਹੋਏਗਾ ਕਿ ਅਸੀਂ ਤੁਹਾਨੂੰ ਵੋਟ ਕਾਰਡ ਵੀ ਜਮ੍ਹਾਂ ਕਰਾਉਣ ਆ ਜਾਵਾਂਗੇ ਜੇ ਤੁਸੀਂ ਇਸ ਗੁੰਡਾਗਰਦੀ ਤੇ ਆਏ।
ਸਾਡੀਆਂ ਮੰਗਾਂ ਚਾਰ ਪੀੜ੍ਹੀਆਂ ਤੋਂ ਅਸੀਂ ਪਰੇਸ਼ਾਨ ਹੁੰਦੇ ਆ ਰਹੇ ਹਾਂ। ਅਸੀਂ ਸਾਡੀ ਆਉਣ ਵਾਲੀ ਨਸਲਾਂ ਲਈ ਲੜ ਰਹੇ ਹਾਂ। ਸਕੂਲ ਸਾਡਾ ਬਾਰ੍ਹਵੀਂ ਦਾ ਅਪਗ੍ਰੇਡ ਹੋਇਆ ਪਿਆ ਕਾਗਜ਼ਾਂ ਦੇ ਵਿੱਚ, ਹੁਣ ਤੱਕ ਇੱਥੇ ਸਟਾਫ ਨਹੀਂ ਭੇਜਿਆ ਗਿਆ। ਮੋਬਾਈਲ ਟਾਵਰ ਦੇ ਲਈ ਹਰ ਵੋਟਾਂ ਵੇਲੇ ਕੋਈ ਨਾ ਕੋਈ ਜੁਮਲਾ ਛੱਡ ਜਾਂਦਾ ਇੱਥੇ ਆ ਕੇ, ਬਾਹਰੋਂ ਕਿਸੇ ਨੂੰ ਭੇਜ ਕੇ ਕਹਿੰਦੇ ਸਰਵੇ ਹੋ ਗਿਆ, ਫਲਾਣਾ ਹੋ ਗਿਆ, ਟਿਕੜਾ ਹੋ ਗਿਆ। ਜਿੱਦਣ ਤੱਕ ਲੱਗਦਾ ਨਹੀਂ, ਅਸੀਂ ਨਹੀਂ ਮੰਨਦੇ।
ਸਤਨਾਮ ਜੀ, ਅੱਜ ਵੋਟਾਂ ਦਾ ਬਾਈਕਾਟ ਕੀਤਾ, ਇਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਵੋਟਾਂ ਦਾ ਅਸੀਂ ਬਾਈਕਾਟ ਕੀਤਾ ਸੀ ਜੀ, ਤੇ ਅਸੀਂ ਕਿਸੇ ਨੂੰ ਵੀ ਵੋਟ ਪਾਉਣ ਤੋਂ ਰੋਕਿਆ ਨਹੀਂ। ਸਿਰਫ ਲੋਕਾਂ ਨੂੰ ਆਪਣੇ ਮਸਲੇ ਸਮਝਾਏ ਆ, ਆਪਣੀ ਪੀੜਾ ਦੱਸੀ, ਆਪਣਾ ਦੁੱਖ ਦੱਸਿਆ ਕਿ ਤੁਹਾਡੇ ਬੱਚਿਆਂ ਦੇ ਫਿਊਚਰ ਦਾ ਸਵਾਲ ਹੈ, ਤੁਹਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਤੁਹਾਡੇ ਸਕੂਲ ਦਾ ਮਸਲਾ ਹੋਵੇ, ਤੁਹਾਡੇ ਸੜਕਾਂ ਤੇ ਪੁਲ ਲੱਗਣ ਦਾ ਮਸਲਾ ਹੋਵੇ, ਸੜਕ ਤੇ ਲੁੱਕ ਪੈਣ ਦਾ ਮਸਲਾ ਹੋਵੇ। ਇਹ ਇਦਾਂ ਦੇ ਮਸਲੇ ਲੋਕਾਂ ਨੂੰ ਸਮਝਾਏ ਜ਼ਰੂਰ ਸੀ ਪਿਛਲੇ ਸਮਿਆਂ ਦੇ ਵਿੱਚ, ਤੇ ਲੋਕ ਜਾਗਰੂਕ ਹੋ ਗਏ, ਨੌਜਵਾਨ ਜਾਗਰੂਕ ਹੋ ਗਏ, ਸਾਡੀਆਂ ਮਾਤਾਵਾਂ ਭੈਣਾਂ ਜਾਗਰੂਕ ਹੋ ਗਈਆਂ, ਤੇ ਉਹਨਾਂ ਨੇ ਪਿੰਡ-ਪਿੰਡ ਜਾ ਕੇ ਪ੍ਰਚਾਰ ਕੀਤਾ ਕਿ ਸਾਡੇ ਮਸਲੇ ਨੇ ਜੀ, ਸਾਡਾ ਸਾਥ ਦਿਓ, ਤੇ ਲੋਕਾਂ ਨੇ ਵੱਡੀ ਗਿਣਤੀ 'ਚ ਸਾਡਾ ਸਾਥ ਦਿੱਤਾ। ਪਿੰਡ ਟਾਂਡਾ ਕਰੋੜ ਵੱਲੋਂ ਸੌ ਪਰਸੈਂਟ ਇਸ ਪੂਰੇ ਇਲੈਕਸ਼ਨ ਦਾ ਬਾਈਕਾਟ ਰਿਹਾ। ਕੱਲੀ ਇੱਕ ਪੋਲੀਟੀਕਲ ਪਾਰਟੀ ਦਾ ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ। ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਪਿੰਡ ਦੇ ਵਿੱਚ ਜੋ ਆਉਣ ਦੀ ਆਗਿਆ ਨਹੀਂ ਸੀ, ਤੇ ਨਾ ਹੀ ਕੋਈ ਆਇਆ ਸਾਡੇ ਕੋਲ ਕਿਸੇ ਤਰ੍ਹਾਂ ਦਾ ਵੀ ਕੋਈ ਆਪਣਾ ਪ੍ਰਸਤਾਵ ਲੈ ਕੇ। ਪਿੰਡ ਦੇ ਨਾਲ ਵੱਖ-ਵੱਖ ਸਮੇਂ ਵਾਅਦਾ ਖਿਲਾਫੀ ਹੋਈ ਹੈ ਕਈ ਤਰ੍ਹਾਂ ਦੇ, ਜਿਵੇਂ ਪਿਛਲੇ ਸਮਿਆਂ ਦੇ ਦੌਰਾਨ ਅਕਾਲੀ ਦਲ ਸਰਕਾਰ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਤੇ ਵਾਅਦਾ ਖਿਲਾਫੀ ਕਰ ਲਈ। ਉਸ ਤੋਂ ਬਾਅਦ ਮੌਜੂਦਾ ਸਰਕਾਰ ਨੇ ਵੀ ਸਾਡੇ ਨਾਲ ਕਈ ਵਾਅਦੇ ਕਰਕੇ ਜਿਹੜੇ ਪੂਰੇ ਨਹੀਂ ਕੀਤੇ, ਜਿਸ ਕਰਕੇ ਲੋਕਾਂ 'ਚ ਭਾਰੀ ਰੋਸ ਸੀ, ਭਾਰੀ ਆਕਰੋਸ਼ ਸੀ, ਜਿਸ ਕਰਕੇ ਲੋਕਾਂ ਨੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੂਰੇ ਪਿੰਡ ਨੇ, ਖਾਸ ਕਰਕੇ ਚਾਰ ਪਿੰਡਾਂ ਨੇ ਬਾਈਕਾਟ ਕੀਤਾ ਸੀ, ਮਸੂਲ, ਟਾਂਡੀ, ਕਾਨੇ ਦਾ ਬਾੜਾ ਤੇ ਟਾਂਡਾ। ਪਰ ਟਾਂਡਾ ਤੇ ਕਾਨੇ ਦੇ ਬਾੜਾ ਵੱਲੋਂ ਜਿਹੜਾ ਵਿਰੋਧ ਦਰਜ ਕੀਤਾ ਗਿਆ, ਕੋਈ ਵੀ ਜਿਹੜਾ ਬੂਥ ਤੇ ਪਿੰਡਾਂ ਵੱਲੋਂ ਵੋਟ ਪਾਉਣ ਨਹੀਂ ਗਿਆ। ਪਰ ਕਿ ਟਾਂਡੀ ਦੇ ਪਿੰਡ ਦੇ ਕੁਝ ਲੋਕ, ਕਿਉਂਕਿ ਬੂਥ ਸਾਂਝਾ ਸੀ, ਜਿਸ ਕਰਕੇ ਟਾਂਡੀ ਪਿੰਡ ਤੋਂ ਕੁਝ ਲੋਕ ਜਿਹੜੇ ਵੋਟਾਂ ਪਾਉਣ ਆਏ ਨੇ। ਸਾਡੇ ਮਸਲੇ ਜਿਹੜੇ ਨੇ ਉਹ ਸਾਂਝੇ ਮਸਲੇ ਸੀ। ਮੋਬਾਈਲ ਟਾਵਰ ਦਾ ਮਸਲਾ ਤੁਸੀਂ ਲਾ ਲਓ, ਅੱਜ ਆਪਾਂ ਡਿਜੀਟਲ ਇੰਡੀਆ ਦੀ ਗੱਲ ਕਰਦੇ ਹਾਂ, ਤੇ ਡਿਜੀਟਲ ਇੰਡੀਆ ਦੇ ਯੁੱਗ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਮੋਬਾਈਲ ਟਾਵਰ ਨਾ ਹੋਣ ਕਰਕੇ ਫੋਨ ਕਾਲ ਦੀ ਸਮੱਸਿਆ ਵੀ ਹੈ ਨਹੀਂ, ਹੱਲ ਨਹੀਂ ਹੁੰਦੀ ਹੈਗੀ, ਫੋਨ ਕਾਲ ਵੀ ਨਹੀਂ ਤੁਸੀਂ ਕਰ ਸਕਦੇ। ਐਡੀਆਂ ਐਡੀਆਂ ਸਮੱਸਿਆਵਾਂ ਸਾਡੇ ਕੋਲ ਨੇ। ਡਿਸਪੈਂਸਰੀ ਨਹੀਂ ਕੋਈ ਹੈਗੀ, ਕੋਈ ਸਾਡੇ ਹਸਪਤਾਲ ਨਹੀਂ ਹੈਗਾ। ਬੱਚੇ ਸਾਡੇ ਪੜ੍ਹੇ ਹੋਏ ਨੌਜਵਾਨ ਸਾਡੇ ਬੇਰੁਜ਼ਗਾਰ ਫਿਰਦੇ ਨੇ, ਇਹਨਾਂ ਦੇ ਲਈ ਕੋਈ ਹੱਲ ਨਹੀਂ ਅੱਜ ਤੱਕ ਹੋਇਆ, ਕੋਈ ਰੁਜ਼ਗਾਰ ਮੇਲਾ ਨਹੀਂ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਲੱਗਿਆ। ਤੇ ਪੁਲਾਂ ਦੀ ਸਾਡੀ ਜਿਹੜੀ ਮੇਜਰ ਸਮੱਸਿਆ, ਸਭ ਤੋਂ ਵੱਡੀ ਸਮੱਸਿਆ ਸਾਡੀ ਪੁਲਾਂ ਦੀ ਹੈ ਕਿ ਸਾਡੀ ਨਦੀ ਦੇ ਉੱਪਰ ਪੁਲ ਲੱਗਣ ਵਾਲੇ ਨੇ। ਸਾਡੇ ਪਿੰਡ ਦੇ ਦੋ ਤਿੰਨ ਜਣੇ ਜਿਹੜੇ ਆ ਇਹਨਾਂ ਨਦੀਆਂ ਦੇ ਵਿੱਚ ਹੜ੍ਹ ਕੇ ਆਪਣੀ ਜਾਨ ਗਵਾ ਚੁੱਕੇ ਨੇ। ਅਸੀਂ ਲਾਸ਼ਾਂ ਜਿਹੜੀਆਂ ਆਪ ਲੱਭ ਕੇ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ, ਤੇ ਉਹ ਇਸ ਗੱਲ ਦਾ ਅਸੀਂ ਰੋਸ ਜਿਹੜਾ ਸਰਕਾਰ ਦੇ ਅੱਗੇ ਜ਼ਾਹਿਰ ਕੀਤਾ, ਤੇ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ੇ ਦੀ ਅਸੀਂ ਮੰਗ ਕੀਤੀ ਸੀ। ਸੋ ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਸੱਤਰ ਸਾਲਾਂ ਤੋਂ ਤੁਹਾਨੂੰ ਵੋਟਾਂ ਪਾਉਂਦੇ ਆਏ ਹਾਂ। ਹੁਣ ਜੇ ਸਾਡੀਆਂ ਇਹ ਸਮੱਸਿਆਵਾਂ ਨੇ, ਇਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਨਾਲ ਇੱਦਾਂ ਹੀ ਰਲ ਕੇ ਚੱਲੀਏ, ਨਹੀਂ ਤੇ ਫਿਰ ਸਾਨੂੰ ਆਉਣ ਵਾਲੇ ਇਲੈਕਸ਼ਨਾਂ ਦਾ ਵੀ ਬਾਈਕਾਟ ਕਰਨਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਟਾਂਡਾ ਕਰੋਰਾਂ ਦੇ ਵਸਨੀਕਾਂ ਨੇ ਸਾਡੀਆਂ ਮੁੱਢਲੀਆਂ ਸਹੂਲਤਾਂ ਨੂੰ ਲੈ ਕੇ ਜੋ ਸਰਕਾਰ ਵੱਲੋਂ ਨਹੀਂ ਦਿੱਤੀਆਂ ਗਈਆਂ, ਜਿਵੇਂ ਸਾਡੀ ਪੁਲਾਂ ਦੀ ਸਮੱਸਿਆ, ਮੋਬਾਈਲ ਟਾਵਰ ਦੀ ਸਮੱਸਿਆ, ਸਕੂਲ ਦੀ ਅਪਗ੍ਰੇਡੇਸ਼ਨ ਦੀ ਸਮੱਸਿਆ, ਸੜਕ ਤੇ ਲੁੱਕ ਪਾਉਣ ਦੀ ਸਮੱਸਿਆ, ਡਿਸਪੈਂਸਰੀ ਹਸਪਤਾਲ ਦੀ ਸਮੱਸਿਆ, ਸੜਕ ਦੀ ਸਮੱਸਿਆ, ਇਹਨਾਂ ਸਮੱਸਿਆ ਨੂੰ ਲੈ ਕੇ ਅਸੀਂ ਬਾਈਕਾਟ ਕੀਤਾ ਸੀ। ਇਲਾਕੇ ਦੀ ਸੰਗਤਾਂ ਵੱਲੋਂ, ਪਿੰਡ ਦੀਆਂ ਸੰਗਤਾਂ ਵੱਲੋਂ ਬਹੁਤ ਸਹਿਯੋਗ ਮਿਲਿਆ। ਸਾਰੇ ਪਿੰਡ ਵਾਸੀਆਂ ਨੇ ਸਾਡਾ ਸਾਥ ਦਿਆ। ਸੌ ਪਰਸੈਂਟ ਟਾਂਡੇ ਪਿੰਡ ਦੇ ਵਿੱਚੋਂ ਰਿਕਾਰਡ ਟੁੱਟਿਆ ਕਿ ਸੌ ਪਰਸੈਂਟ ਟਾਂਡੇ ਪਿੰਡ ਦੇ ਲੋਕਾਂ ਨੇ ਬਾਈਕਾਟ ਕਰਕੇ ਸਰਕਾਰ ਦਾ ਵਿਰੋਧ ਜਿਹੜਾ ਕੀਤਾ ਹੈ। ਸਰਕਾਰ ਦਾ ਨਹੀਂ, ਮੌਜੂਦਾ ਸਾਰੀਆਂ ਸਰਕਾਰਾਂ ਦਾ, ਜਿੰਨੀਆਂ ਵੀ ਪਹਿਲਾਂ ਵਰਤ ਕੇ ਗਈਆਂ ਨੇ, ਜਿਨ੍ਹਾਂ ਨੇ ਵੀ ਵਾਅਦਾ ਖਿਲਾਫੀ ਕੀਤੀ ਹੈ, ਸਭਨਾਂ ਦਾ ਪਿੰਡ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ। ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਇੱਥੇ ਪਿੰਡ ਦੇ ਵਿੱਚ ਆਈ, ਕਿਸੇ ਤਰ੍ਹਾਂ ਦਾ ਵੀ ਕੋਈ ਅ, ਚੋਣ ਪ੍ਰਚਾਰ ਨਹੀਂ ਹੋਇਆ ਤੇ ਨਾ ਹੀ ਕੋਈ ਬੂਥ ਲੱਗਣ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।